ਤੂੰ ਗੁੱਸਾ ਕਰਦੀ ਏਂ ਜ਼ਿਆਦਾ ਨੀ, ਤੈਨੂੰ ਹੋਣਾ ਨਾ ਕੋਈ ਫਾਇਦਾ ਨੀ। ਤੂੰ ਗੁੱਸਾ ਕਰਦੀ ਏਂ ਜ਼ਿਆਦਾ ਨੀ, ਤੈਨੂੰ ਹੋਣਾ ਨਾ ਕੋਈ ਫਾਇਦਾ ਨੀ। ਕਿਉਂ ਗੁੱਸੇ ਹੁੰਨੀ ਏ ਨੀ ਤੂੰ ਦੱਸ ਦੇ ਨੀ ਮੈਨੂੰ। ਤੇਰੀ ਨਾਰਾਜ਼ਗੀ ਸੋਹਣੀਏ ਨੀ ਇੱਕ ਦਿਨ ਲੈ ਬੈਠੂਗੀ ਤੈਨੂੰ। ਤੇਰੀ ਨਾਰਾਜ਼ਗੀ ਸੋਹਣੀਏ ਨੀ ਇੱਕ ਦਿਨ ਲੈ ਬੈਠੂਗੀ ਤੈਨੂੰ। ਸਾਨੂੰ ਫਰਕ ਨਾ ਪੈਣਾ ਏ, ਪੱਲੇ ਪੈ ਜੂਗਾ ਤੇਰੇ ਰੋਣਾ। ਲੱਖ ਤਰਲੇ ਪਾ ਲਵੀਂ, ਫੇਰ ਮੈਂ ਨਾ ਤੈਨੂੰ ਬੁਲਾਉਣਾ। ਹੌਕੇ ਲੈ ਲੈ ਰੋਵੇਂਗੀ, ਦੁੱਖ ਸੁਣਾਵੇਂਗੀ ਤੂੰ ਕਿਹਨੂੰ। ਤੇਰੀ ਨਾਰਾਜ਼ਗੀ ਸੋਹਣੀਏ ਨੀ ਇੱਕ ਦਿਨ ਲੈ ਬੈਠੂਗੀ ਤੈਨੂੰ। ਤੇਰੀ ਨਾਰਾਜ਼ਗੀ ਸੋਹਣੀਏ ਨੀ ਇੱਕ ਦਿਨ ਲੈ ਬੈਠੂਗੀ ਤੈਨੂੰ। ਪਹਿਲਾਂ ਗਲਤੀ ਕਰ ਲੈਂਦੀ, ਫੇਰ ਆਪੇ ਸੌਰੀਆਂ ਮੰਗਦੀ। ਫਾਲਤੂ ਗੱਲਾਂ ਕਰਦੀ ਏ, ਗੱਲ ਕਰਦੀ ਨਾ ਕੋਈ ਢੰਗ ਦੀ। ਕਿਉਂ ਏਦਾਂ ਕਰਦੀ ਏ, ਸ਼ਰਮ ਨਾ ਆਉਂਦੀ ਤੈਨੂੰ। ਤੇਰੀ ਨਾਰਾਜ਼ਗੀ ਸੋਹਣੀਏ ਨੀ ਇੱਕ ਦਿਨ ਲੈ ਬੈਠੂਗੀ ਤੈਨੂੰ। ਤੇਰੀ ਨਾਰਾਜ਼ਗੀ ਸੋਹਣੀਏ ਨੀ ਇੱਕ ਦਿਨ ਲੈ ਬੈਠੂਗੀ ਤੈਨੂੰ। ਥੋੜ੍ਹਾ ਹੱਸ ਕੇ ਬੁਲਾ ਲਵੇਂ, ਜ਼ਿਆਦਾ ਰਹਿੰਦੀ ਮੇਰੇ ਨਾਲ ਲੜਦੀ। ਮੈਂ ਕਰਦਾ ਪਿਆਰ ਤੈਨੂੰ, ਤੂੰ ਕਦਰ ਨਾ ਮੇਰੀ ਕਰਦੀ। ਜੱਗਾ ਦੂਰ ਹੋ ਜੂਗਾ, ਨੇੜੇ ਕੀਤਾ ਸੀ ਤੂੰ ਜਿਹਨੂੰ। ਤੇਰੀ ਨਾਰਾਜ਼ਗੀ ਸੋਹਣੀਏ ਨੀ ਇੱਕ ਦਿਨ ਲੈ ਬੈਠੂਗੀ ਤੈਨੂੰ। ਤੇਰੀ ਨਾਰਾਜ਼ਗੀ ਸੋਹਣੀਏ ਨੀ ਇੱਕ ਦਿਨ ਲੈ ਬੈਠੂਗੀ ਤੈਨੂੰ।